Audio Jungle. Audio Jungle.
ਮੇਰਾ ਨਾਂ ਰਜਿੰਦਰ।
ਕੀ ਕਿਹੜਾ ਪਿੰਡ ਆ ਜੀ?
ਖਾਨਕੋਟ।
ਕੀ ਗੱਲ ਹੋਈ ਆ ਜੀ ਜਿਹੜਾ ਅੱਜ ਹਸਪਤਾਲ ਦੇ ਵਿੱਚ?
ਇਹ ਨਾ ਜਦੋਂ ਦਾ ਮਤਲਬ ਟੂਟੀ ਦਾ ਪਾਣੀ ਪੀਣ ਲੱਗੇ ਨਾ, ਉਦੋਂ ਥੋੜ੍ਹਾ ਕੁ ਪਹਿਲਾਂ ਨਹੀਂ ਸੀ ਅਤੇ ਕਾਫੀ ਮੁੜ ਕੇ ਬਾਅਦ 'ਚ ਹੋ ਗਏ, ਜ਼ਿਆਦਾ ਬਿਮਾਰ ਹੋ ਗਏ ਅਤੇ ਚੌਂ ਜਾਣੇ ਦੀ ਮੌਤਾਂ ਹੋਈਆਂ ਜੀ। ਅਤੇ ਅਸੀਂ ਤਾਂ ਦੋ ਵਾਰੀ ਹੋਸਪਿਟਲ ਮੁੜ ਕੇ ਵਾਪਸ ਲੈ ਆਏ ਕੁੜੀ ਨੂੰ, ਫੇਰ ਪੈਸੇ ਲਾ ਕੇ।
ਕਿੰਨੇ ਕੁ ਲੋਕ ਬਿਮਾਰ ਹੋਏ ਨੇ?
ਕਾ ਕਾਫੀ ਹੋ ਗਏ, ਕੋਈ ਕੋਈ ਬਚਿਆ ਵਾ, ਕੋਈ ਕੋਈ ਗਏ ਉੱਧਰ ਮੇਨ ਮੇਨ ਸਾਰੇ।
ਪਿੰਡ ਦੇ ਵਿੱਚੋਂ?
ਹਾਂਜੀ।
ਕੀ ਕਾਰਨ ਕੀ ਹੈ ਪਾਣੀ ਖਰਾਬ ਹੋਣ ਦਾ?
ਪਾਣੀ ਦਾ ਪਤਾ ਨਹੀਂ ਲੱਗਾ ਜੀ ਸਰ, ਕਿ ਪਹਿਲਾਂ ਬੰਦ ਹੋ ਗਈ ਨਾ ਟੈਂਚੀ ਅਤੇ ਮੁੜ ਕੇ ਪਾਣੀ ਆਇਆ ਗੰਦਾ ਜਿਹਾ ਆਇਆ, ਮੁੜ ਕੇ ਬਾਅਦ 'ਚ ਫੇਰ ਪੀਲਾ ਜਿਹਾ ਹੋ ਗਿਆ।
ਪ੍ਰਸ਼ਾਸਨ ਅਧਿਕਾਰੀ ਕੋਈ ਪਹੁੰਚਿਆ ਉੱਥੇ?
ਹਾਂਜੀ।
ਪਿੰਡ ਪਿੰਡ ਵਿੱਚ ਕੋਈ ਪ੍ਰਸ਼ਾਸਨ ਅਧਿਕਾਰੀ?
ਨਹੀਂ ਨਹੀਂ, ਕੋਈ ਨਹੀਂ।
ਸਰਕਾਰ ਵੱਲੋਂ ਕੋਈ ਪਹੁੰਚਿਆ?
ਨਹੀਂ ਨਹੀਂ, ਕੋਈ ਨਹੀਂ।
ਡਾਕਟਰਾਂ ਦੀ ਟੀਮਾਂ ਪਹੁੰਚੀਆਂ?
ਨਹੀਂ, ਕੋਈ ਨਹੀਂ, ਕੋਈ ਨਹੀਂ ਪਹੁੰਚੇ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮਤਲਬ ਮਤਲਬ ਪਾਣੀ ਸਾਫ਼ ਹੋਣਾ ਚਾਹੀਦਾ ਵਾ, ਕਿਉਂਕਿ ਬਿਮਾਰ ਕਿਉਂ ਹੁੰਦੇ?
ਕੀ ਨਾਮ ਜੀ?
ਮੇਰਾ ਨਾਂ ਭਾਈ ਸਰਬਜੀਤ ਹੈ।
ਕਿਹੜਾ ਪਿੰਡ ਆ ਜੀ?
ਖਾਨਕੋਟ ਸਰਦਾਰਾਂ ਵਾਲਾ।
ਕੀ ਕੀ ਗੱਲ ਹੋਈ ਆ?
ਇਹ ਤਾਂ ਪਤਾ ਨਹੀਂ ਭਾਜੀ ਕੀ ਗੱਲ ਹੋਈ, ਪਾਣੀ ਦੇ ਨਾਲ ਹੀ ਕੋਈ ਨੁਸਕ ਪੈ ਗਿਆ।
ਕਿੰਨੇ ਕੁ ਲੋਕ ਬਿਮਾਰ ਹੋਏ ਨੇ?
ਉੱਥੇ ਵਾਧੂ ਬਿਮਾਰ ਆ ਵੀ। ਇਸ ਤਰ੍ਹਾਂ ਹੀ ਚੱਲ ਕੋਈ ਦਵਾਈਆਂ ਨੂੰ ਭੱਜਣ ਡਿਆ, ਕੋਈ ਕਿਸੇ ਨੂੰ ਭੱਜਣ ਡਿਆ ਵੀ। ਹਾਂਜੀ।
ਦੱਸਿਆ ਜਾ ਰਿਹਾ ਕਿ ਅ, ਤਿੰਨ ਜਣਿਆਂ ਦੀ ਮੌਤ ਵੀ ਹੋਈ।
ਹਾਂਜੀ, ਹੋ ਗਈ, ਹੋ ਗਈ ਏਦਾਂ ਹੀ। ਚੌਥਾ ਫੇਰ ਅੱਜ ਖੜਨਾ ਸੀ।
ਚਾਰ ਜਾਣੇ ਹੋਣੇ।
ਇੱਕ ਸਵੇਰੇ ਪੂਰਾ ਆ। ਹਾਂ।
ਕੀ ਕਾਰਨ ਕੀ ਆ ਪਾਣੀ ਖਰਾਬ ਹੋਣ ਦਾ?
ਪਤਾ ਨਹੀਂ ਭਾਜੀ ਕੀ ਕਾਰਨ, ਕਾਹਦਾ ਪਾਲਾ ਪੈ ਗਿਆ ਜੀ। ਹਾਂਜੀ।
ਕਿੰਨੇ ਕੁ ਲੋਕ ਬਿਮਾਰ ਹੋਏ ਨੇ?
ਹਾਂਜੀ, ਲੋਕ ਏਦਾਂ ਹੀ ਆ, ਘਰੋਂ ਘਰੀ ਚਾਰੀ ਕੋਈ ਜਾਣ ਡਿਆ ਦਵਾਈ ਲੈਣ ਜਾਣ ਡਿਆ, ਕੋਈ ਇੱਥੇ ਆ ਗਿਆ ਆ, ਏਦਾਂ ਕਰਕੇ।
ਕੀ ਹੋ ਰਿਹਾ ਵਾ?
ਹੋਰ ਇਹੋ ਟੱਟੀਆਂ ਉਲਟੀਆਂ ਹੀ ਆ।
ਕੀ ਕੀ ਨਾਮ ਜੀ?
ਜਗੀਰ ਕੌਰ।
ਕਿਹੜਾ ਪਿੰਡ ਆ ਜੀ?
ਖਾਨਕੋਟ ਦੇ।
ਕੀ ਗੱਲ ਹੋਈ ਹੈ?
ਪਾਣੀ ਕਹਿੰਦੇ ਖਰਾਬ ਆ ਤੇ ਉਹ ਪੇਟ ਖਰਾਬ ਹੋ ਗਏ, ਕਿੰਨੇ ਦਿਨ ਹੋ ਗਏ ਆ, ਦਰਦ ਬਹੁਤ ਹੁੰਦੀ ਪੇਟਾਂ 'ਚ, ਖਰਾਬ ਹੋਏ ਨੇ।
ਕਿੰਨੇ ਕੁ ਲੋਕ ਜਿਹੜੇ ਨੇ ਬਿਮਾਰ ਹੋਏ ਨੇ?
ਆ ਬੜੇ ਲੋਕ ਬਿਮਾਰ ਹੋਏ ਆ, ਕੁਛ ਤੇ ਉੱਥੇ ਸਾਡੇ ਸਰਕਾਰੀ ਵੀ ਕਰਾਏ ਨੇ ਉੱਥੇ, ਤੇ ਕੁਛ ਪਤਾ ਨਹੀਂ ਵੇਰਕੇ ਵੀ ਕਰਾਏ ਹੋਣ, ਤੇ ਸਾਨੂੰ ਤੇ ਇੱਥੇ ਲੈ ਆਏ।
ਦੱਸਿਆ ਜਾ ਰਿਹਾ ਤਿੰਨ ਜਣਿਆਂ ਦੀ ਮੌਤ ਵੀ ਹੋ ਚੁੱਕੀ।
ਹਾਂਜੀ ਹਾਂਜੀ, ਮੌਤ ਵੀ ਹੋਈ।
ਹੁਣ ਇੱਥੇ ਮਾਨਾ ਵਾਲੇ ਕਿੰਨੇ ਜਣੇ ਦਾਖਲ ਨੇ?
ਮਾਂ ਦੇ ਸੱਤ ਜਣੇ ਆਏ ਜੀ।
ਤਾਂ ਸਰਕਾਰਾਂ ਅ, ਵੱਲੋਂ ਕੀ ਮਦਦ ਕੀਤੀ ਜਾ ਰਹੀ ਹੈ?
ਸਰਕਾਰਾਂ ਨੇ ਘਲਾਇਆ ਇਹਨਾਂ ਨੇ। ਡਾਕਟਰ ਵੱਡੇ ਵੱਡੇ ਆਏ ਸਾਡੇ, ਬਹੁਤ ਟੀਮਾਂ ਆਈਆਂ ਕੱਲ੍ਹ, ਵੱਡੇ ਵੱਡੇ ਡਾਕਟਰ ਆਏ, ਉਹਨਾਂ ਸਾਨੂੰ ਇਸ ਤਰ੍ਹਾਂ ਹੀ ਵੀ।
ਸੈਂਪਲ ਭਰਿਆ ਗਿਆ ਪਾਣੀ ਦਾ?
ਹਾਂਜੀ ਹਾਂਜੀ, ਸੈਂਪਲ ਲਿਆ।
ਕਿਉਂ, ਕਾਰਨ ਕੀ ਆ ਪਾਣੀ ਖਰਾਬ ਹੋਣ ਦਾ?
ਪਤਾ ਨਹੀਂ ਜੋ ਕੀ ਕਾਰਨ ਆ, ਕੀ ਲੱਗ ਲੀਕ ਲੂਕ ਕਰਦੇ ਪੈਪ, ਕੀ ਗੰਦਾ ਪਾਣੀ ਚਲੇ ਗਿਆ ਵਿੱਚ, ਕੀ ਹੋਇਆ ਇਹਨਾਂ ਨਹੀਂ ਪਤਾ।
ਹੁਣ ਠੀਕ ਜੀ?
ਹਾਂਜੀ।
ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ?
ਹਾਂਜੀ, ਆਵੇ ਚੱਲਣ ਡਿਆ ਇਲਾਜ।
ਦੇਖੋ, ਅੱਜ ਇਹ ਮੇਰਾ ਇਲਾਕਾ ਹੈ ਹਲਕਾ ਖਾਨਕੋਟ ਵਿੱਚ ਜੰਡਿਆਲਾ ਗੁਰੂ ਦੇ ਆਉਂਦਾ ਹੈ। ਅੱਜ ਇੱਥੇ ਮੈਂ ਮੌਕੇ ਵਾਸਤੇ ਪਹੁੰਚਿਆ ਔਰ ਜਿਹੜੀ ਦੁਖਦਾਇਕ ਖਬਰ ਪਿਛਲੇ ਕੁਝ ਦਿਨਾਂ ਦੇ ਵਿੱਚ ਸੁਣਨ ਨੂੰ ਮਿਲੀ ਹੈ, ਉਹ ਬਹੁਤ ਹੀ ਪੀੜਾਦਾਇਕ ਹੈ ਔਰ ਤਿੰਨ ਵਿਅਕਤੀ ਆਪਣੀ ਜਿਹੜੀ ਹੈ ਉਹ ਜਾਨ ਗਵਾ ਚੁੱਕੇ ਹੈ ਔਰ ਕਿਤੇ ਨਾ ਕਿਤੇ ਜਿਹੜੀ ਵੱਡੀ ਲਾਪਰਵਾਹੀ ਸਰਕਾਰ ਕੰਨੀਓਂ ਔਰ ਜਿਹੜੀ ਇੱਥੇ ਅ, ਪਾਣੀ ਜਿਹੜਾ ਸੀਗਾ ਵਾਟਰ ਕੰਟੈਮੀਨੇਟਡ, ਜਿਹੜਾ ਸੀਵਰ ਦਾ ਪਾਣੀ, ਜਿਹੜੀ ਪਾਈਪ ਲੀਕ ਹੋਈ ਹੈ, ਉਸ ਤੋਂ ਬਾਅਦ ਪੀਣ ਵਾਲੇ ਪਾਣੀ 'ਚ ਜਾ ਕੇ ਮਿਲ ਗਿਆ। ਉਸ ਤੋਂ ਬਾਅਦ ਜਿਹੜਾ ਇਨਫੈਕਸ਼ਨ ਵੱਡੇ ਪੱਧਰ ਤੇ ਫੈਲਿਆ ਔਰ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ, ਸਾਥੀਆਂ ਮੁਤਾਬਕ ਵੱਡੇ ਪੱਧਰ ਤੇ ਲੋਕ ਜਿਹੜੇ ਆ ਉਹ ਪਾਣੀ ਨੂੰ ਪੀ ਕੇ ਬਾਅਦ ਬਿਮਾਰ ਪਏ, ਜਿਸ ਕਾਰਨ ਸਾਡੇ ਤਿੰਨ ਸਾਥੀ ਜਿਹੜੇ ਆ ਉਹ ਅ, ਬਿਮਾਰੀ ਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਔਰ ਬਹੁਤ ਹੀ ਪੀੜਾਦਾਇਕ ਹੈ। ਹੁਣ ਮੈਂ ਇੱਥੇ ਪਹੁੰਚਿਆ, ਸਾਡੇ ਨਾਲ ਸਿਹਤ ਵਿਭਾਗ ਦੀ ਟੀਮ ਵੀ ਇੱਥੇ ਪਹੁੰਚੀ ਹੈ, ਦੇਖ ਰਹੇ ਹਾਂ ਅਸੀਂ ਉਹਨਾਂ ਦਾ ਮੌਕਾ ਦੇਖ ਕੇ ਅੱਗੇ ਫਿਰ ਦੇਖਦੇ ਹਾਂ। ਬਾਕੀ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਅ, ਹਿਚਕਿਚਾਹਟ ਨਹੀਂ ਕਿ ਪੰਜਾਬ ਸਰਕਾਰ ਅਗਰ ਆਪਣੀ ਇਸ ਜ਼ਿੰਮੇਵਾਰੀ ਨੂੰ ਇਲਾਕੇ ਦੇ ਐਮਐਲਏ ਸਾਹਿਬ, ਮੰਤਰੀ ਸਾਹਿਬ ਚੰਗੀ ਤਰ੍ਹਾਂ ਸਮਝਦੇ ਤਾਂ ਇਹ ਜਿਹੜੇ ਤਿੰਨ ਬੰਦੇ ਜਿਹੜੇ ਇੱਥੋਂ ਗਏ ਆ, ਉਹਨਾਂ ਦੀ ਜਾਨ ਜਿਹੜੀ ਹੈ ਬਚਾਈ ਜਾ ਸਕਦੀ ਸੀਗੀ। ਔਰ ਹੁਣ ਵੀ ਜਿਹੜੇ ਬਾਕੀ ਲੋਕ ਜਿਹੜੇ ਪੀੜਤ ਹਸਪੀਟਲ ਜਿਹਨਾਂ ਟ੍ਰੀਟਮੈਂਟ ਚੱਲ ਰਿਹਾ, ਅੱਗੇ ਆ ਕੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ ਔਰ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਆਪਣੀ ਤਰੀਕੇ ਨਾਲ, ਠੀਕ ਤਰੀਕੇ ਨਾਲ ਨਿਭਾਉਣਾ ਚਾਹੀਦਾ।
ਹਾਂਜੀ ਸਰ, ਮੈਂ doctor Manjeet Singh Rataul, S M O C S C Manawala. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਇਸ ਤਰ੍ਹਾਂ ਵੀ ਕੱਲ੍ਹ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਉੱਥੇ ਆਊਟਬ੍ਰੇਕ ਹੋਇਆ ਵਾ ਖਾਨਕੋਟ ਪਿੰਡ ਦੇ ਵਿੱਚ, ਅਹ ਜਿਹਦੇ ਵਿੱਚ ਲੂਜ਼ ਮੋਸ਼ਨ, ਵੋਮਟਿੰਗ ਤੇ ਫੀਵਰ, ਪੇਟ ਦਰਦ, ਇਹ ਜਿਹੜੀਆਂ ਸ਼ਿਕਾਇਤਾਂ ਆਈਆਂ ਪੇਸ਼ੈਂਟਸ ਨੂੰ। ਤੇ ਉਸ ਸਾਡੀ ਸਾਰੀ ਟੀਮ, ਸਿਵਲ ਸਰਜਨ ਸਾਹਿਬ ਤੇ ਨਾਲ ਹੋਰ ਸਾਰਾ ਸਟਾਫ ਤੇ ਨਾਲ ਉਹ ਵੇਰਕੇ ਬਲਾਕ ਤੋਂ ਵੀ ਤੇ ਸਾਡੇ ਮਾਨਾ ਵਾਲੇ ਬਲਾਕ ਤੋਂ ਵੀ ਵਰਕਰ ਸਾਹਿਬਾਨ, ਐਸਆਈ ਸਾਹਿਬਾਨ ਉੱਥੇ ਗਏ। ਉੱਥੇ ਸਰਵੇ ਕੀਤਾ ਗਿਆ ਤੇ ਕਾਫੀ ਪੇਸ਼ੈਂਟ ਵੇਖਿਆ ਗਿਆ ਕਿ ਪਾਏ ਗਏ ਆ। ਮੋਟੇ ਲੈਵਲ ਤੇ ਇਹੋ ਹੀ ਸਾਹਮਣੇ ਆਇਆ ਕਿ ਜਿਹੜੀਆਂ ਅ, ਪਾਣੀ ਜਿਹੜਾ ਉਹ ਕਹਿੰਦੇ ਜੋ ਲੋਕਾਂ ਦੇ ਦੱਸਣ ਮੁਤਾਬਕ ਇਹ ਗੰਦਾ ਆ ਰਿਹਾ ਤੇ ਉਹਦੇ ਕਰਕੇ ਜਿਹੜਾ ਆਊਟਬ੍ਰੇਕ ਹੋਇਆ, ਇਹਦੇ ਕਰਕੇ ਜ਼ਿਆਦਾ ਪੇਸ਼ੈਂਟ ਆਏ ਨੇ। ਤੇ ਉਹ ਮੈਨੂੰ ਜੋ ਲੱਗਦਾ ਜੀ, ਉਹ ਪਿੱਛੇ ਕੁ ਜੇ ਆਪਣਾ ਉੱਥੇ ਖਾਨਕੋਟ ਪਿੰਡ ਦੇ ਵਿੱਚ ਨਾ ਸੀਵਰੇਜ ਪਿਆ ਨਵਾਂ ਤੇ ਉਹ ਅਜੇ ਰੋਡ ਵਗੈਰਾ ਉੱਪਰ ਪੱਕੀਆਂ ਬਣੀਆਂ ਨਹੀਂ ਗੀਆਂ ਤੇ ਸ਼ਾਇਦ ਉਹ ਪਾਣੀ ਦੀ ਸਪਲਾਈ ਵਾਲੀਆਂ ਜਿਹੜੀਆਂ ਪਾਈਪਸ ਨੇ ਉਹ ਕੁਛ ਕਰੈਕ ਹੋ ਗਈਆਂ ਸ਼ਾਇਦ, ਉਹਦੇ ਵਿੱਚ ਕੁਛ ਇਸ ਕਰਕੇ ਗੰਦਾ ਪਾਣੀ ਜਾ ਰਿਹਾ। ਪਰ ਉਹ ਤੇ ਵੇਖੋ, ਸੈਨੀਟੇਸ਼ਨ ਵਿਭਾਗ ਤੋਂ ਡੀਸੀ ਸਾਹਿਬ ਕੱਲ੍ਹ ਆਏ, ਏਡੀਸੀ ਏਡੀਸੀ ਮੈਮ ਆਏ, ਡੀਸੀ ਸਾਹਿਬ ਆਏ ਤੇ ਉਹ ਨਾਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਆਏ। ਉਹਨਾਂ ਸਾਰਿਆਂ ਨੇ ਪਾਣੀ ਦੇ ਸੈਂਪਲ ਵਗੈਰਾ ਉੱਥੋਂ ਲਏ ਨੇ ਜੀ, ਉਹ ਉਹਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਸ ਤੱਕ ਹੈਗਾ ਸਿਹਤ ਵਿਭਾਗ ਦਾ ਸੰਬੰਧ ਹੈ ਜੀ, ਕੱਲ੍ਹ ਪੇਸ਼ੈਂਟ ਸਾਨੂੰ ਪਤਾ ਲੱਗਾ ਸੀਗਾ ਕਿ ਕੁਛ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਸੀਗੇ ਛੇ ਸੱਤ ਪੇਸ਼ੈਂਟ। ਕੱਲ੍ਹ ਅਸੀਂ ਉਹ ਪ੍ਰਾਈਵੇਟ ਹਸਪੀਟਲ ਵਿਜ਼ਿਟ ਕਰਕੇ ਤੇ ਉੱਥੇ ਚਲੋ ਪੇਸ਼ੈਂਟ ਦਾ ਹਾਲ ਚਾਲ ਜਾਣਿਆ ਹੈ ਸਾਰਾ, ਉਹ ਠੀਕ ਨੇ, ਸਟੇਬਲ ਨੇ ਤੇ ਉਹਨਾਂ ਨੂੰ ਸ਼ਾਇਦ ਅੱਜ ਮੇਬੀ ਡਿਸਚਾਰਜ ਕਰ ਦਿੱਤਾ ਹੋਊਗਾ। ਅੱਜ ਸਵੇਰੇ ਮਾਰਨਿੰਗ, ਅੱਜ ਉੱਨੀ ਤਰੀਕ ਨੂੰ ਸੱਤ ਪੇਸ਼ੈਂਟ ਜਿਹੜੇ ਆ ਉਹ ਸੀਐਸਸੀ ਮਾਨਾਵਾਲਾ ਵਿਖੇ ਰੈਫਰ ਹੋਏ ਨੇ ਤੇ ਉਹਨਾਂ ਨੂੰ ਅਸੀਂ ਆਉਂਦੇ ਸਾਰ ਹੀ ਜਿਹੜਾ ਐਮਰਜੈਂਸੀ ਟ੍ਰੀਟਮੈਂਟ ਦੇ ਕੇ ਤੇ ਗਲੂਕੋਜ਼ ਵਗੈਰਾ ਜਾਂ ਤੇ ਜੋ ਵੀ ਇੰਜੈਕਸ਼ਨ ਵਗੈਰਾ ਐਮਰਜੈਂਸੀ, ਉਹ ਸਾਰਾ ਸ਼ੁਰੂ ਕੀਤਾ ਹੋਇਆ। ਤੇ ਉਹਨਾਂ ਚੋਂ ਇੱਕ ਸਗੋਂ ਮਾਤਾ ਜੀ ਨੇ ਜਿਹੜੇ ਅਰਾਊਂਡ ਅੱਸੀ ਇਅਰ ਉਹਨਾਂ ਦੀ ਏਜ ਹੈਗੀ ਹੈ, ਤੇ ਪਰ ਉਹ ਸਾਰੇ ਪੇਸ਼ੈਂਟ ਚਲੋ ਫੋਰਚੂਨੇਟਲੀ ਉਹ ਸਟੇਬਲ ਨੇ ਇਸ ਵੇਲੇ, ਤੇ ਅਜੇ ਉਹਨਾਂ ਨੂੰ ਇੱਥੇ ਅਸੀਂ ਰੱਖਾਂਗੇ। ਜੇ ਕੋਈ ਹੋਰ ਵੀ ਪੇਸ਼ੈਂਟ, ਰੱਬ ਨਾ ਕਰੇ, ਜੇ ਜ਼ਰੂਰਤ ਪੈਂਦੀ ਹੈ ਤੇ ਸਾਡਾ ਜਿਹੜੀ ਸਿਹਤ ਵਿਭਾਗ ਦੀ ਟੀਮ ਆ, ਉਹ ਇੱਥੇ ਸੀ ਐਸ ਸੀ ਮਾਨਾ ਵਾਲੇ ਵਿਖੇ ਐਂਡ ਸੀ ਐਸ ਸੀ ਵੇਰਕਾ ਵਿਖੇ ਉਹ ਪੂਰੀਆਂ ਆਪਣਾ ਤਤਪਰ ਨੇ ਸੇਵਾ ਵਾਸਤੇ। ਤੇ ਸਾਡੀਆਂ ਟੀਮਾਂ ਇਸ ਵੇਲੇ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਸਰਵੇ ਕਰਨ ਵਾਸਤੇ ਜਾਂ ਉੱਥੇ ਓ ਆਰ ਐਸ ਪਾਊਡਰ ਜਾਂ ਜਿਹੜੀਆਂ ਮੈਡੀਸਿਨ ਦੇਣ ਵਾਸਤੇ। ਖਾਨਕੋਟ ਪਿੰਡ ਦੇ ਵਿੱਚ ਵੀ ਉੱਥੇ ਵੀ ਅਸੀਂ ਜਿਹੜੀਆਂ ਟੀਮਾਂ ਭੇਜੀਆਂ ਹੋਈਆਂ, ਜਿਹੜੇ ਪੇਸ਼ੈਂਟ ਜ਼ਿਆਦਾ ਅ, ਹੁੰਦੇ ਉਹਨਾਂ ਨੂੰ ਅਸੀਂ ਇੱਥੇ ਫਿਰ ਐਡਮਿਟ ਕਰ ਰਹੇ ਹਾਂ।
ਆਸ-ਪਾਸ ਦੇ ਅਹ, ਪਿੰਡਾਂ ਦੇ ਵੀ ਸਰਵੇ ਕੀਤਾ ਜਾ ਰਿਹਾ?
ਹਾਂਜੀ ਹਾਂਜੀ, ਜਿਹੜੇ ਖਾਨਕੋਟ ਦੇ ਨਾਲ ਨਾਲ ਲੱਗਦੇ ਪਿੰਡ ਨੇ ਉੱਥੇ ਵੀ ਸਰਵੇ ਕੀਤਾ ਜਾ ਰਿਹਾ, ਪਰ ਉੱਥੋਂ ਕੋਈ ਬਹੁਤੀ ਜ਼ਿਆਦਾ ਰਿਪੋਰਟ ਆਈ ਨਹੀਂ ਹੈ ਜਿੱਦਾਂ ਕਿ ਕੋਈ ਇਸ ਤਰ੍ਹਾਂ ਦੀ ਕਿ ਕੋਈ ਹੋਰ ਕੋਈ ਹੋਰ ਵੀ ਕਿਤੇ ਪੇਸ਼ੈਂਟ ਰਿਪੋਰਟ ਹੋ ਰਿਹਾ। ਮੈਨੂੰ ਲੱਗਦਾ ਉੱਥੇ ਕੋਈ ਪਾਣੀ ਦੀ ਅ, ਸਮੱਸਿਆ ਕਰਕੇ ਹੀ ਹੋ ਰਿਹਾ ਵਾ, ਤੇ ਉਹਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਵੀ।
ਲੱਗਦਾ ਨਹੀਂ ਕਿ ਬਰਸਾਤਾਂ ਦਾ